ਕੀ ਗੱਲ ਹੋ ਗਈ ਵੀਰ ਜੀ, ਬੜਾ ਢੇਰ ਲਾਇਆ ਤੁਸੀਂ?
ਉਹ ਹਾਂਜੀ ਵੀਰ ਜੀ, Sunil Cloth House Mianpur ਤੇ ਅੱਜ ਸੇਲ ਲੱਗਣ ਜਾ ਰਹੀ ਹੈ ਵੀ 800 ਵਾਲੇ, 900 ਵਾਲੇ ਤੇ 750 ਵਾਲੇ ਜਿੰਨੇ ਵੀ ਪਿਓਰ ਦੁਪੱਟੇ ਵਾਲੇ ਪੀਸ ਆ ਜੀ, ਉਹਨਾਂ ਨੂੰ ਤੁਹਾਨੂੰ ਮਿਲਣ ਜਾ ਰਹੇ 999 ਦੇ ਦੋ ਸੂਟ।
ਆ ਲਓ ਜੀ, ਸੈਮੀ ਦੁਪੱਟਾ, ਕਾਟਨ ਦੁਪੱਟਾ ਜੀ, ਪਿਓਰ ਦੁਪੱਟਾ।
ਇਹ ਦੇਖੋ, ਸਾਰੇ ਜਿੰਨੇ ਵੀ ਇਹ ਸੂਟ ਦੇਖ ਰਹੇ ਤੁਸੀਂ, ਸਾਰੇ 700 800 ਦੀ ਰੇਂਜ ਵਾਲੇ ਜੀ, 999 ਦੇ ਦੋ ਮਿਲੂਗੇ ਜੀ ਤੁਹਾਨੂੰ। ਇਹ ਸਾਰੀ ਕੁਆਂਟੀਟੀ ਚੈੱਕ ਕਰੋ ਤੁਸੀਂ, ਵਾਧੂ ਕੁਆਂਟੀਟੀ ਹੈ ਜੀ। ਅਤੇ ਤੁਹਾਨੂੰ ਆ ਦੇਖੋ, ਦੋ ਤਿੰਨ ਓਪਨ ਕਰਕੇ ਦਿਖਾਉਂਦੇ ਸੂਟ। ਪਿਓਰ ਦੇ ਦੁਪੱਟੇ ਆ ਜੀ, ਫੁੱਲ ਪਿਓਰ ਦੇ ਦੁਪੱਟੇ ਆ, ਲੈਸ ਵਰਕ ਹੋਏ ਵੇ ਆ। ਦੇਖੋ, ਆਲ ਓਵਰ ਸੂਟ, ਪਿਓਰ ਦੇ ਦੁਪੱਟੇ। ਇਹ ਕੋਟਾ ਦੁਪੱਟਾ ਜੀ, ਵਿੱਚ ਸਿੰਗਲ ਸਿੰਗਲ ਸੂਟ ਵੀ ਆ ਜੀ। ਇਹ ਦੇਖੋ, ਆਰੀ ਵਰਕ ਵਾਲੇ ਪਿਓਰ ਦੁਪੱਟੇ ਵਾਲੇ, ਇਹ ਸਾਰੇ ਮਿਲਣ ਜਾ ਰਹੇ ਤੁਹਾਨੂੰ 999 ਦੇ ਦੋ।
ਆ ਦੇਖੋ ਵੀਰ ਜੀ, ਚੈੱਕ ਕਰਾਓ ਜੀ ਇੱਧਰ, ਸਲਵਾਰ ਵਰਕ ਮਿਲੂਗਾ ਜੀ, ਪਿਓਰ ਦੁਪੱਟਾ, ਕਾਟਨ ਦੁਪੱਟਾ।
ਇਹ ਦੇਖੋ ਜੀ।
ਲੈ ਜਾਓ, ਲੈ ਜਾਓ, ਭਾਰੀ ਸੇਲ ਲੱਗ ਗਈ ਜੀ।
ਪੇਂਟ ਦੁਪੱਟੇ ਵਾਲੇ ਜੀ। ਇਹ ਦੇਖੋ, ਮਾਲ ਚੈੱਕ ਕਰੋ, ਵਾਧੂ ਮਾਲ ਆਇਆ ਹੋਇਆ ਜੀ, 999 ਦੇ ਦੋ।
ਜਿੰਨਾ ਮਰਜ਼ੀ ਮਾਲ ਲੈ ਜਾਓ ਜੀ, ਆਫਰ।
ਜਲਦੀ ਕਰੋ ਜੀ, ਆਨਲਾਈਨ ਲਓ, ਦੁਕਾਨ ਤੇ ਆ ਕੇ ਲਓ।